ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਵੀਰਾਂ ਨੂੰ, ਕਿਸਾਨ ਵੀਰਾਂ ਨੂੰ। ਅੱਜ ਇੱਕ ਤੁਹਾਨੂੰ ਨੀਲੀ ਰਾਵੀ ਦਾ ਹੋਰ ਬਹੁਤ ਟੌਪ ਦਾ ਨਗੀਨਾ ਦਿਖਾ ਰਹੇ ਹਾਂ, ਪਿੰਡ ਰਣਸੀਂਹ ਖੁਰਦ, ਤਹਿਸੀਲ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਮੋਗਾ। ਆਪਾਂ ਇਹਦੇ ਏ ਆਈ ਕਰਨ ਆਏ ਸੀ। ਏ ਆਈ ਕਰੀ ਆ ਇਹਦੇ ਅਜੂਬਾ ਬੁੱਲ, ਜੋ ਪਾਕਿਸਤਾਨ ਚੋਂ ਮੱਝਾਂ ਆਈਆਂ ਸੀ, ਉਹਦਾ ਖਾਨਦਾਨ ਵਿੱਚ ਮਤਲਬ ਉਹਦੇ ਮਾਂ, ਦਾਦੀ, ਉਹਦਾ ਪਿਓ ਵਾਲੀ ਲਾਈਨ ਅਠਾਨਵੇਂ ਦੇ ਵਿੱਚ ਜੋ ਮੱਝਾਂ ਆਈਆਂ ਉਹਨਾਂ ਵਿੱਚ ਇਹਦਾ ਜਾਣੀ ਪੁਰਾਣਾ ਜਿਹੜਾ ਇਹਦਾ ਵੀ ਖਾਨਦਾਨ ਉਹ ਆਇਆ ਸੀ। ਉਸ ਬੁੱਲ ਦੀ ਆਪਾਂ ਇਹਦੇ ਏ ਆਈ ਕੀਤੀ ਆ। ਪਿੰਡ ਰਣਸੀਂਹ ਖੁਰਦ, ਮੀਣੀ ਆ ਜੀ, ਟੇਢਾ ਕਾਟਾ, ਅੱਖਾਂ ਦੀ ਪਿਓਰਟੀ ਦੇਖੋ ਤੁਸੀਂ। ਥਣ ਲੇਵਾ ਇਹਦਾ ਬਹੁਤ ਚੰਗਾ ਬਣਾਊਗੀ ਹਵਾਨਾ ਕਰਮਾਂ ਵਾਲੀ ਜਦੋਂ ਦਿਨਾਂ ਤੇ ਆ ਗਈ। ਝੋਲੀ ਬਹੁਤ ਚੰਗੀ ਆ ਜੀ, ਸੀਲ ਵੀ ਹੈ। ਤੇ ਬਾਕੀ ਆਪਾਂ ਬਾਈ ਜੀ ਨਾਲ ਕਰਦੇ ਹਾਂ ਗੱਲ ਇਸ ਬਾਰੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਬਾਈ ਜੀ, ਇਹ ਝੋਟੀ ਬਾਰੇ ਥੋੜ੍ਹੀ ਜਾਣਕਾਰੀ ਦਿਓ।
ਇਹ ਝੋਟੀ ਆਪਾਂ ਬਾਈ ਜੀ ਇਧਰੋਂ ਫਿਰੋਜ਼ਪੁਰ ਵੱਲੋਂ ਲੈਂਦੀ ਆ, ਅਕਾਲੀਆਂ ਵਾਲਾ ਪਿੰਡ ਆ ਜੀ, ਉਹ ਤੋਂ ਬਹੁਤ ਵਧੀਆ ਝੋਟੀ ਪੰਜਾਹ ਹਜ਼ਾਰ ਰੁਪਏ ਦੀ ਲੈਂਦੀ ਸੀ ਇਹ।
ਹਾਂਜੀ ਹਾਂਜੀ, ਠੀਕ ਆ ਜੀ।
ਤੇ ਬਹੁਤ ਟੌਪ ਦੀ ਨਸਲ ਆ, ਪਾਕਿਸਤਾਨ ਦੀ ਨਸਲ ਆ, ਠੰਡੀ ਬਰੀਡ ਇਹ।
ਕਿਵੇਂ ਤੁਹਾਨੂੰ ਇਹ ਤੇ ਕੋਈ ਹੈਗੀ ਉਮੀਦ ਵੀ ਚੰਗਾ ਦੁੱਧ ਆਉਣ ਵਾਲੇ ਸਮੇਂ 'ਚ?
ਇਹ ਜੀ ਮੈਂ ਤਾਂ ਝੋਟੀਆਂ ਪਾਲਦਾ ਰਹਿੰਦਾ, ਮੈਨੂੰ ਤਾਂ ਇਸ ਹਿਸਾਬ ਨਾਲ ਤੇ ਇਹਦਾ ਥੱਲਾ ਦੇਖ ਕੇ ਲੱਗਦਾ ਵੀ ਤੇਰਾਂ ਚੌਦਾਂ ਕਿਲੋ ਪਹਿਲੇ ਸੂਏ ਕਰੂਗੀ ਇਹ।
ਹਾਂਜੀ ਹਾਂਜੀ,
ਬਾਕੀ ਜਿਹੜੇ ਬੰਦੇ ਨੂੰ ਮੈਂ ਦਿਖਾ ਦਿੰਦਾ, ਹਰੇਕ ਹੀ ਕਹਿੰਦਾ ਮੈਨੂੰ ਦੇ ਦੇ ਯਾਰ।
ਇਹਨਾਂ ਤੋਂ ਮੰਗਦੇ ਆ, ਜਿਵੇਂ ਬੂਰੀ ਮੀਣੀ ਹੋਈ ਜਾਂ ਮੀਣੀਆਂ ਹੋਈਆਂ।
ਹਾਂਜੀ ਹਾਂਜੀ, ਹਾਂ ਬਾਕੀ ਟੇਢਾ ਕੱਟ, ਮਣਕਣੀ ਅੱਖ ਤੇ ਮੀਣੀ ਹੋ ਗਈ।
ਹਾਂਜੀ
ਬਾਕੀ ਇਹਦੇ ਜਿਹੜਾ ਪੂਰੀਆਂ ਹੈਗੀਆਂ ਜਮਾਂ ਸਹੀ ਆ,
ਹਾਂਜੀ ਹਾਂਜੀ। ਤੇ ਬਾਕੀ ਸਾਰੀਆਂ ਨਿਸ਼ਾਨੀਆਂ ਪਿਓਰਟ ਕੋਈ ਇਹਦੇ ਵਿੱਚ, ਸਾਰੇ ਗੁਣ ਹੀ ਗੁਣ ਆ, ਗੁਣਾਂ ਦੀ ਗੁਥਲੀ।
ਨਿਸ਼ਾਨੀਆਂ ਪਿਓਰਟੀ ਪੂਰੀ। ਹਾਂਜੀ ਹਾਂਜੀ ਹਾਂਜੀ।
ਤੇ ਬਾਈ ਇੱਕ ਆਹ ਝੋਟੀ ਹੈ ਤੁਹਾਡੇ ਕੋਲ ਮੁਰ੍ਹਾ ਦੀ, ਇਸ ਬਾਰੇ ਵੀ ਥੋੜ੍ਹੀ ਜਾਣਕਾਰੀ ਦੇ ਦਿਓ।
ਇਹ ਪੀ ਸੀ ਪੰਜ ਸੌ ਪਝੱਤਰ ਦੀ ਹੈ ਜੀ, ਐਚ ਐਲ ਡੀ ਦਾ ਬੋਲਿਆ ਜੀ, ਪੀ ਸੀ ਪੰਜ ਸੌ ਪਝੱਤਰ।
ਐਚ ਐਲ ਡੀ ਦਾ ਬੁੱਲ ਆ। ਹਾਂਜੀ ਹਾਂਜੀ।
ਇਹ ਘਰੇ ਮੇਰੇ ਕੋਲ ਹੈਗੀ ਵੀਹ ਲੀਟਰ ਵਾਲੀ ਇਹਨਾਂ ਦੀ ਮਾਂ।
ਅੱਛਾ ਜੀ।
ਤੇ ਆਹ ਇਹ ਪਹਿਲੇ ਸੂਏ ਦੀ ਆ, ਦੂਜੇ ਸੂਏ ਦੀ ਆ, ਇਹ ਬਲੀ ਦੀ ਆ, ਬੱਧਨੀ ਵਾਲੇ ਦੀ।
ਬਲੀ ਬੱਧਨੀ ਵਾਲਾ ਜੋ ਆਪਣੇ ਏਰੀਆ ਦਾ ਸਾਹਨ ਆ ਜੀ।
ਹਾਂਜੀ ਹਾਂਜੀ ਹਾਂਜੀ।
ਹਾਂਜੀ ਹਾਂਜੀ।
ਤੇ ਇੱਕ ਐਚ ਐਲ ਡੀ ਵੀ ਦੀ ਹੋਰ ਹੈ ਜੀ, ਦਸ ਸਤੱਤਰ ਦੀ, ਉਧਰ ਖੜੀ ਹੈ ਕੱਟੀ
ਉਹ ਉਹ ਵੀ ਦਿਖਾਉਂਦੇ ਆ ਜੀ।
ਜਿਹੜਾ ਉਹਦੀ ਨੜਿਨਵੇਂ ਸਤੱਤਰ।
ਇੱਕ ਹਾਂ, ਇੱਕ ਆਹ ਕੱਟੀ ਆ ਹੋਰ ਐਚ ਐਲ ਡੀ ਦੇ ਸੀਮਨ ਦੀ। ਬਾਈ ਇਹਦੇ ਬਾਰੇ ਦੱਸੋ ਇਹ।
ਇਹਦੇ ਬਾਰੇ ਜੀ ਇਹ ਦਸ ਸਤੱਤਰ ਨੱਬੇ ਸਤੱਤਰ ਖਣੀ ਬਹੁਤ ਫੇਮਸ ਆ ਬੁੱਲ ਹੋਣਾ ਐਚ ਐਲ ਡੀ ਵਾਲ ਦਾ।
ਹਾਂਜੀ ਹਾਂ ਹਾਂਜੀ, ਸੱਤਰ ਪੰਜ ਸਤੱਤਰ, ਸੱਤਰ ਪੰਜ ਸਤੱਤਰ, ਹਾਂਜੀ ਉਹਦੀ ਹੈ ਜੀ।
ਹਾਂਜੀ ਹਾਂਜੀ ਹਾਂਜੀ, ਸਤੱਤਰ ਪੰਜ ਸਤੱਤਰ। ਹਾਂਜੀ ਹਾਂ, ਉਹਦੀ ਹੈ ਜੀ ਇਹ।
ਹੋਰ ਵੀ ਬਾਈ ਕੋਲੇ ਬਹੁਤ ਚੰਗੇ ਜਾਂ ਆਹ ਕਿਵੇਂ ਕਿੰਨੇ ਦੁੱਧ ਵਾਲੀ ਬਾਈ ਮੱਝ?
ਤੇ ਇਹ ਜੀ ਮੱਝ ਲੈ ਕੇ ਆਇਆ ਇਹ ਤੇ ਸਵਾ ਲੱਖ ਦੀ, ਪੰਦਰਾਂ ਸੋਲਾਂ ਹੈਗਾ ਰਿਕਾਰਡ ਇਹਦਾ।
ਹਾਂਜੀ ਹਾਂਜੀ,
ਹੁਣ ਇਹਦੇ ਤੇ ਤੇਰਾਂ ਕੁ ਲੀਟਰ ਹੈਗਾ, ਪੰਜ ਦਿਨ ਹੋਏ ਸੂਈ ਨੂੰ।
ਠੀਕ ਹੈ। ਪੰਜ ਦਿਨ।
ਹਾਂਜੀ, ਕੱਟੀ ਆ ਮਗਰ।
ਠੀਕ ਆ ਜੀ। ਆਹ ਕੱਟੀ ਆ ਜੀ, ਇਹਦਾ ਪਤਾ ਜੀ ਕਿਹੜੇ ਕੋਈ ਟੀਕੇ ਦੀ ਇਹ?
ਹਾਂਜੀ, ਆਹ ਕੱਟੀ ਆ ਇਹਦੀ। ਇਹ ਅਠਾਸੀ ਛਿਆਹਠ, ਐਮ ਅਠਾਸੀ ਚੌਂਹਠ।
ਐਮ ਅਠਾਸੀ ਚੌਂਹਠ, ਐਮ ਅਠਾਸੀ ਚੌਂਹਠ ਆ ਜੀ, ਐਚ ਐਲ ਡੀ ਵੀ ਦੇ ਸੀਮਨ ਦੀ ਹੈ ਕੱਟੀ।
ਹਾਂ, ਅਠਾਸੀ ਚੌਂਹਠ। ਹਾਂਜੀ ਹਾਂਜੀ, ਅਠਾਸੀ ਚੌਂਹਠ ਦੀ।
ਇੱਕ ਆ ਬਾਈ ਕੋਲ ਹੋਰ ਮੁਰ੍ਹਾ ਦਾ ਨਗੀਨਾ ਗਾ, ਬਹੁਤ ਚੰਗੇ।
ਇਹ ਸਾਡੇ ਪਿੰਡ ਹੀ ਬਹੁਤ ਚੰਗਾ ਝੋਟਾ ਹੁੰਦਾ ਜੀ, ਉਹਦੀ ਆ।
ਹਾਂਜੀ ਹਾਂਜੀ ਹਾਂਜੀ,
ਤੇ ਆਹ ਇਹਨਾਂ ਝੋਟੀਆਂ ਦੀ ਮਾਂ ਹੈ ਜੀ, ਇਹਨੇ ਚੌਥੇ ਸੂਣਾ ਹੁਣ।
ਠੀਕ ਆ ਜੀ। ਆ ਬੁੱਢੀ ਮੱਝ ਆ ਜੀ।
ਇਹਦਾ ਵੀਹ ਲੀਟਰ ਹੈਗਾ, ਵੀਹ ਲੀਟਰ ਦੁੱਧ।
ਅੱਛਾ, ਜਿਹੜੀ ਉਹ ਬਲੀ ਬੱਧਨੀ ਵਾਲੀ ਹੈ ਜੀ ਝੋਟੀ।
ਹਾਂ ਹਾਂ, ਉਹਨਾਂ ਦੀ ਮਾਂ ਹੈ ਜੀ ਇਹ, ਇਹਨੇ ਚੌਥੇ ਸੂਣਾ ਹੁਣ।
ਆ ਠੀਕ, ਚੌਥੇ ਸੂਣਾ।
ਹਾਂਜੀ,
ਹਾਂਜੀ ਦੋਸਤੋ, ਮੈਂ ਪਹਿਲਾਂ ਵੀ ਅਕਸਰ ਹਰ ਵੀਡੀਓ ਦੇ ਵਿੱਚ ਕਹਿੰਦਾ ਹੁੰਦਾ ਵੀ ਚੰਗਾ ਸੀਮਨ ਲਵਾਇਆ ਕਰੋ, ਚੰਗੇ ਸੀਮਨ ਦੇ ਚੰਗੇ ਰਿਜ਼ਲਟ ਮਿਲਣਗੇ।
ਬਾਈ ਦੀ ਮਿਹਨਤ ਕੀਤੀ ਹੋਈ ਆ, ਮਿਹਨਤ ਕੀਤੀ ਅੱਗੇ ਆਉਂਦੀ ਆ ਜੀ। ਜੇ ਆਪਾਂ ਚੰਗਾ ਕੁਆਲਿਟੀ ਦਾ ਚੰਗੇ ਡਾਕਟਰ ਤੋਂ ਜਾਂ ਚੰਗੇ ਵੀ ਕਿਸੇ ਵੀ ਸਾਂਭ ਤੋਂ, ਜਿਹਦੀਆਂ ਮਾਵਾਂ ਦਾ ਚੰਗਾ ਦੁੱਧ ਆ, ਧੀਆਂ ਦਾ ਚੰਗਾ ਦੁੱਧ ਆ, ਉਸ ਤੋਂ ਮੱਝਾਂ ਕ੍ਰੋਸ ਕਰਾਵਾਂਗੇ ਜਾਂ ਚੰਗਾ ਸੀਮਨ ਲਵਾਵਾਂਗੇ ਜਿਹਦੇ ਰਿਜ਼ਲਟ ਆਏ ਵੇ ਆ, ਤੇ ਆਪਾਂ ਨੂੰ ਚੰਗੇ ਨਤੀਜੇ ਆਉਣਗੇ। ਤੇ ਬਾਕੀ ਇੱਕ ਦੋ ਇੱਕ ਆ ਬਾਈ ਕੋਲੇ ਹੋਰ ਨੀਲੀ ਰਾਵੀ ਦੇ ਦੋ ਨਗੀਨੇ ਆ ਨਾਭੇ ਵਾਲੇ ਸੀਮਨ ਦੀਆਂ ਜੋ ਸਰਕਾਰੀ ਆਉਂਦੇ। ਇਹ ਵੀ ਫਿਰੋਜ਼ਪੁਰ ਏਰੀਏ ਚੋਂ ਕਰਮੀਤੀ ਪਿੰਡ ਆ, ਉੱਥੋਂ ਬਾਈ ਲੈ ਕੇ ਆਏ ਸੀ ਖਰੀਦ ਕੇ। ਇਹਨਾਂ ਦੀਆਂ ਮਾਵਾਂ ਉਹ ਸੇਲ ਕਰ ਦਿੱਤੀਆਂ। ਇਹ ਵੀ ਝੋਟੀਆਂ ਆਉਣ ਵਾਲੇ ਸਮੇਂ 'ਚ ਵਧੀਆ ਬਣਨਗੀਆਂ। ਤੇ ਆ ਬਾਕੀ ਮੀਣੀ ਆ ਜਿਹਦੇ ਆਪਾਂ ਅੱਜ ਏ ਆਈ ਕਰਤੀ। ਤੇ ਪਰ ਇਹਨਾਂ ਵਿੱਚੋਂ ਵਿਕਾਊ ਕੋਈ ਨਹੀਂ। ਕਈ ਵੀਰ ਮੁੜ ਕੇ ਫੋਨ ਕਰੀ ਜਾਂਦੇ ਆ, Not For Sale ਆ, ਪਰ ਇਹ ਤੁਹਾਨੂੰ ਨਗੀਨੇ ਮੈਨੂੰ ਚੰਗੇ ਲੱਗੇ, ਇਸੇ ਕਰਕੇ ਤੁਹਾਨੂੰ ਵੀਡੀਓ ਬਣਾ ਕੇ ਦਿਖਾਏ ਆ ਜੀ। ਧੰਨਵਾਦ ਬਾਈ ਜੀ ਸਾਰੇ ਵੀਰਾਂ ਦਾ, ਸਤਿ ਸ਼੍ਰੀ ਅਕਾਲ।